ਫਸਟ ਮੈਚ ਸੀਗਾ, ਪੰਕਜ ਖੰਨਾ ਜੀ ਪ੍ਰਮੋਟਰ ਨੇ ਸਾਡੇ ਦਿੱਲੀ ਤੋਂ, ਉਹਨਾਂ ਦੇ ਅੰਡਰ ਮੈਂ ਰਹਿ ਕੇ ਪਾਵਰ ਸਲੈਪ ਸਾਊਦੀ ਅਰਬੀਆ ਦੇ ਵਿੱਚ ਕੀਤਾ। ਉਹਦੇ ਵਿੱਚ ਮੈਂ ਸੈਕੰਡ ਰਾਊਂਡ ਦੇ ਵਿੱਚ ਯੂ ਐਸ ਏ ਦੇ, ਅਮਰੀਕਾ ਦੇ ਪਲੇਅਰ ਨੂੰ ਮੈਂ ਨੌਕਆਊਟ ਕੀਤਾ ਸੈਕੰਡ ਰਾਊਂਡ ਦੇ ਵਿੱਚ ਜੀ। ਹਾਂਜੀ, ਜੂਨੀ ਮਟਾਰਾ, ਹਾਂਜੀ। ਨਹੀਂ, ਪੂਰੀ ਸਪੋਰਟ ਸਾਡੇ ਪੂਰੇ ਪਰਿਵਾਰ ਦੀ ਸਪੋਰਟ ਬਹੁਤ ਜ਼ਿਆਦਾ ਰਹੀ ਜੀ। ਪੂਰੀ ਪਿੰਡ ਦੀ ਸਪੋਰਟ ਬਹੁਤ ਵਧੀਆ ਰਹੀ। ਪਿੰਡ ਦੀ ਸਪੋਰਟ, ਪਿੰਡ ਬਹੁਤ ਵਧੀਆ, ਅੱਗੇ ਵੀ ਪਹਿਲਾਂ ਵੀ ਪਿੰਡ ਨੇ ਬਹੁਤ ਸਪੋਰਟ ਕੀਤੀ ਸਾਡੀ ਜੀ। ਪੰਚਾਇਤੀ ਨੇ ਬਹੁਤ ਵਧੀਆ ਸਪੋਰਟ ਰਹੀ ਸਾਡੀ ਇਸ ਇਸ ਚੀਜ਼ ਦੇ ਵਿੱਚ। ਤੇ ਮੈਨੂੰ ਘੱਟ ਤੋਂ ਘੱਟ ਘਰ ਤੋਂ ਅੱਜ ਦਸ ਗਿਆਰਾਂ ਸਾਲ ਹੋ ਗਏ ਮੈਨੂੰ ਘਰ ਤੋਂ ਨਿਕਲੇ ਹੋਏ ਨੂੰ ਇਸ ਗੇਮ ਦੇ ਕਰਕੇ, ਤੇ ਅੱਗੇ ਵੀ ਹੋਰ ਵੀ ਨਾਮ ਇਸ ਗੇਮ ਦੇ ਵਿੱਚ ਹੋਰ ਬਣਾਉਣਾ, ਹੋਰ ਵਧੀਆ ਨਾਮ ਰੋਸ਼ਨ ਕਰਨਾ ਇਸ ਗੇਮ ਦੇ ਵਿੱਚ। ਇਹਦੇ ਵਿੱਚ ਇਦਾਂ ਜੀ, ਡਿਊਟੀ ਤੋਂ ਜਾਣ ਤੋਂ ਪਹਿਲਾਂ ਸਵੇਰੇ ਸਾਢੇ ਕੁ ਚਾਰ ਉੱਠੀਦਾ, ਢਾਈ ਘੰਟੇ ਸਵੇਰੇ ਟ੍ਰੇਨਿੰਗ ਹੁੰਦੀ ਹੈ, ਢਾਈ ਸ਼ਾਮੀ ਦਾ, ਫਿਰ ਡਿਊਟੀ ਤੋਂ ਆ ਕੇ ਬਾਅਦ ਫਿਰ ਟ੍ਰੇਨਿੰਗ ਕਰੀਦੀ ਜੀ ਢਾਈ ਘੰਟੇ। ਨਹੀਂ, ਮੈਂ ਮੇਰਾ ਇਹ- ਇਹਦੇ ਵਿੱਚ ਮੇਰਾ ਸ਼ੁਰੂ ਤੋਂ ਹੀ ਮੈਨੂੰ ਬਹੁਤ ਜ਼ਿਆਦਾ ਸੀ ਕਿ ਪਹਿਲਾਂ ਮੈਂ ਇਸ ਤੋਂ ਪਹਿਲਾਂ ਮੈਂ ਕਬੱਡੀ ਦੇ ਪਲੇਅਰ ਰਿਹਾ ਜੀ ਮੈਂ, ਫਿਰ ਉਸ ਤੋਂ ਬਾਅਦ ਬਾਕਸਿੰਗ ਦੇ ਵਿੱਚ, ਬਾਕਸਿੰਗ ਤੋਂ ਬਾਅਦ ਹੁਣ ਮੈਂ ਪਾਵਰ ਸਲੈਪ ਦੇ ਨਾਲ ਨਾਲ, ਬਾਕਸਿੰਗ ਦੇ ਨਾਲ ਨਾਲ ਪਾਵਰ ਸਲੈਪ ਕਰ ਰਿਹਾ। ਮੈਂ ਹੁਣ ਤੱਕ ਵਰਲਡ ਦੇ ਤੇਰਾਂ ਤੇਰਾਂ ਕੰਟਰੀਆਂ ਦੇ ਵਿੱਚ ਮੈਂ ਖੇਡ ਚੁੱਕਿਆ, ਪੂਰਾ ਨਾਮ ਰੋਸ਼ਨ ਕੀਤਾ ਉੱਥੇ। ਮ- ਇੰਡੀਆ ਦੇ ਨਾਲ ਨਾਲ ਪੂਰੇ ਪੰਜਾਬ ਦਾ ਨਾਮ ਵੀ, ਪੰਜਾਬ ਦੇ ਨਾਲ ਮੇਰੇ ਪੂਰੇ ਪਿੰਡ ਦਾ ਨਾਮ ਵੀ ਪੂਰਾ ਨਾਮ ਰੋਸ਼ਨ ਹੋ ਰਿਹਾ ਜੀ।
ਬੜੀ ਖੁਸ਼ੀ ਦੀ ਗੱਲ ਹੈ ਕਿ ਪਿੰਡ ਸੈਦੋਕੇ ਦਾ ਜੰਮਪਲ ਔਰ ਇਸੇ ਹੀ ਗਰਾਊਂਡ ਦੀ ਉਪਜ ਸਰਦਾਰ ਜਸਕਰਨ ਸਿੰਘ ਅ, ਇੱਕ ਬਹੁਤ ਵੱਡੀ ਜਿੱਤ ਹਾਸਲ ਕਰਕੇ ਆਏ ਨੇ, ਜਿਹੜੀ ਕਿ ਪਾਵਰ ਸਲੈਪ ਦੇ ਨਾਮ ਨਾਲ ਜਾਣੀ ਜਾਂਦੀ ਹੈ।